ਕੀਤਾ ਕੀ ਜਾਵੇ ਯਾਰ, ਕੀ ਖਾਈਏ ਯਾਰ? ਅੱਜ ਸਾਲਾ ਕੋਈ ਯਾਰ ਇਹੋ ਜਿਹੀ ਆਈਟਮ ਖਾਣ ਨੂੰ ਜੀ ਕਰਦਾ ਪਿਆ। ਕਿੱਧਰ ਚੱਲੀਏ, ਇੱਧਰ ਚੱਲੀਏ ਜਾਂ ਇੱਧਰ ਚੱਲੀਏ ਯਾਰ?
ਰੱਜ ਗਏ ਓਏ।
ਇਹ ਕਿਵੇਂ? ਉਹ ਬਾਈ ਤਰਸੇਮ, ਕੀ ਹਾਲ ਹੈ?
ਕਿਵੇਂ ਆ ਵਿਰਕ?
ਬੜੇ ਹਾਂ, ਵਧੀਆ ਵਧੀਆ। ਬੜੇ ਡਕਾਰ ਜੇ ਮਾਰਦਾ ਫਿਰਦਾ, ਕੀ ਗੱਲ?
ਅੰਦਰੋਂ ਆਇਆ, ਰੱਜ ਕੇ ਆਇਆ ਯਾਰ, ਭੁੱਖ ਲੱਗੀ ਪਈ ਸੀ, ਮੈਂ ਚੱਲ ਉਰੇ ਪੀਜ਼ਾ ਖਾ ਲਈਏ।
ਯਾਰ ਭੁੱਖ ਤਾਂ ਮੈਨੂੰ ਵੀ ਬਹੁਤ ਲੱਗੀ ਪਈ ਹੈ ਯਾਰ, ਮੈਂ ਵੀ ਘਰੋਂ ਹੀ ਆਇਆ ਸੀ।
ਆਫਰ ਲੱਗੇ ਹੋਏ ਨੇ, ਆਫਰ ਲੱਗੇ ਹੋਏ ਨੇ ਪੂਰੇ ਸੰਗਰੂਰ ਚ।
ਆਫਰ ਕੀ ਲੱਗੇ ਨੇ?
ਇੱਕ ਤਾਂ ਸਭ ਤੋਂ ਸਸਤਾ, ਉੱਪਰ ਦੀ ਤਿਉਹਾਰ ਆਏ ਨਹੀਂ, ਪੜਾਕੇ ਪਹਿਲੀ ਵਜਾਈ ਜਾਂਦੇ ਨੇ ਇਹ।
ਅੱਛਾ, ਉਹ ਕਿਵੇਂ?
ਵਾਸ਼ਿੰਗ ਮਸ਼ੀਨ, LED, phone.
ਹਾਂ, ਇਹ ਵੀ ਨਾਲ ਰੱਖ ਲਿਆ ਇਹਨਾਂ ਨੇ, ਕੰਮ ਕਰ ਲਿਆ।
ਉਹਨੂੰ ਕੰਮ ਆਏ ਕੰਮ ਕਾਹਨੂੰ ਕਰ ਲਿਆ?
ਹਾਂ ਹਾਂ
ਜੇ ਤੂੰ ਪੀਜ਼ਾ ਖਾਏਗਾ, ਠੀਕ ਆ, 300 ਰੁਪਈਆ ਦਾ, ਤਾਂ ਤੈਨੂੰ ਕੂਪਨ ਮਿਲੂਗਾ।
ਹਾਂ ਹਾਂ, ਅੱਛਾ
ਉਹ ਕੂਪਨ ਮਿਲੂ ਫਰੀ ਦੇ ਵਿੱਚ ਹੀ।
ਯਾਰ, ਇਹ
ਪੂਰੀ ਗੱਲ ਦੱਸਦਾ, ਤੂੰ ਸੋਚ ਨਾ, ਤੂੰ ਅੰਦਰ ਆ ਜਾ, ਤੂੰ ਆ ਜਾ, ਉਹ ਅੰਦਰ ਆ, ਅੰਦਰ ਆ ਜਾ, ਅੰਦਰ ਆ ਜਾ।
ਕੀ ਆ ਜਿਹੜੀ ਤੂੰ ਆਫਰ ਦੇਣਾ? ਹਾਂ,
ਆ ਬਾਈ ਨਾਲ ਮਿਲ, ਇਹ ਦੇਊ ਜਾਣਕਾਰੀ ਸਾਰੀ ਤੈਨੂੰ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਹਾਂ ਵੀਰੇ, ਠੀਕ ਹੈ ਜੀ।
ਬਾਈ ਯਾਰ ਦੱਸ ਇਹਨੂੰ ਮਾੜਾ ਜਿਹਾ ਆਫਰ ਕੀ ਹੈਗੀ।
ਆਫਰ ਵੀਰੇ, ਹਾਂ ਬਿਲਕੁਲ ਵੀਰੇ, ਬਿਲਕੁਲ ਵੀਰੇ, ਜਿਵੇਂ ਤੁਸੀਂ ਆਪਣਾ ਬਾਈ।
ਉਹੀ ਆਫਰ ਦੇਣੀ ਹੈਗੀ ਮੇਰੇ ਵਾਲੀ, ਦੇ ਦੇ।
ਨਹੀਂ, ਇੱਕ ਮਿੰਟ ਬਾਈ, ਤੇਰੇ ਵਾਲੀ ਆਫਰ ਫਰਕ ਰੱਖਿਆ ਹੋਇਆ ਦੂਜੇ ਨਾਲ?
ਨਹੀਂ, ਸਾਰਿਆਂ ਲਈ ਵੀਰੇ,
ਸੇਮ?
ਸੇਮ ਆ
ਸਾਰਿਆਂ ਲਈ, ਸਾਰਿਆਂ ਲਈ।
ਅੱਛਾ,
ਮਤਲਬ ਕਿ ਬਾਈ ਦਾ ਕਹਿਣ ਦਾ ਮਤਲਬ ਹੈ ਜਿਹੜੀ ਆਫਰ ਮੈਨੂੰ ਮਿਲੇ ਉਹ ਸਾਰਿਆਂ ਨੂੰ ਮਿਲੇ। ਇਹਨਾਂ ਨੇ ਇਹ ਕਿਹਾ ਵੀ ਮਤਲਬ ਕਿ ਸਾਰਿਆਂ ਨੂੰ ਦੇਣੀ ਆਪਾਂ ਨੇ ਜਿਹੜੀ ਬਾਈ ਨੂੰ ਆਫਰ ਦੇ।
ਠੀਕ ਹੈ। ਅੱਛਾ ਜੀ,
ਉਹ ਬਾਈ ਵਾਲੀ ਆਫਰ ਇਹ ਸੀ ਵੀਰੇ, ਜਿਵੇਂ ਤੁਸੀਂ ਨਾਰਮਲ ਤਾਂ ਖਾਣਾ ਖਾਣ ਆਉਣਾ ਹੀ ਹੋ ਇੱਥੇ ਹੈ ਨਾ, ਜੇ ਆਪਾਂ 300 ਰੁਪਏ ਦਾ ਆਪਣਾ ਬਿੱਲ ਬਣ ਜਾਂਦਾ ਤਾਂ ਆਪਾਂ ਇੱਕ ਉਹਨਾਂ ਨੂੰ ਆਫਰ ਦੇਵਾਂਗੇ ਜਿਹਦੇ ਵਿੱਚ ਉਹ ਵਾਸ਼ਿੰਗ ਮਸ਼ੀਨ, ਮੋਬਾਈਲ ਫੋਨ ਤੇ LCD ਜਿੱਤ ਸਕਦੇ ਨੇ।
ਹਾਂਜੀ ਹਾਂ
ਇਹਦੇ ਵਿੱਚ ਇਹ ਵੀ ਹੈ ਵੀਰੇ, ਤੁਸੀਂ ਕੋਈ ਆਪਣਾ ਐਕਸਟਰਾ ਚਾਰਜ ਨਹੀਂ ਲੈਣਾ ਸੋਤੋਂ।
ਹਾਂ।
ਜਿਹੜਾ ਸਾਡਾ ਮੀਨੂ ਤੇ ਅੱਜ ਤੋਂ ਸਾਲ ਪਹਿਲਾਂ ਰੇਟ ਸੀ, ਉਹੀ ਸਾਡਾ ਰੇਟ ਚੱਲਦਾ ਰਿਹਾ। ਤੁਸੀਂ ਇੰਸਟਾਗ੍ਰਾਮ ਤੇ ਸਾਡਾ ਮੀਨੂ ਪਾਇਆ ਹੋਇਆ, ਡੇਟ ਚੈੱਕ ਕਰ ਲਿਓ, ਉਹੀ ਮੀਨੂ ਸਾਡੇ ਕੋਲ।
ਅੱਛਾ, ਕੁਆਲਿਟੀ ਘਟਾਤੀ ਹੋਣੀ ਹੈ ਫਿਰ।
ਨਾ ਵੀਰੇ, ਕੁਆਲਿਟੀ ਕੋਈ ਡਾਊਨ ਨਹੀਂ ਹੈਗੀ
ਯਾਰ ਐਂ ਕਿਵੇਂ ਤੁਸੀਂ ਵਾਸ਼ਿੰਗ ਮਸ਼ੀਨਾਂ ਦੇ ਦੋਗੇ?
ਯਾਰ, ਹੁਣੀ ਖਾ ਕੇ ਗਿਆ ਮੈਂ, ਟੌਪ ਦੀ ਕੁਆਲਿਟੀ ਆ ਯਾਰ।
ਇਹਦੇ ਵਿੱਚ ਵੀਰੇ। ਚੱਕਰ ਕੀ ਹੈ ਵੀਰੇ, ਸਾਡਾ ਇੱਕ ਸਾਲ ਪੂਰਾ ਹੋ ਜਾਊਗਾ, ਇਸ ਕਰਕੇ
ਹੂੰ
ਅੱਛਾ,
ਅਸੀਂ ਇੱਕ ਫੈਸਟੀਵਲਾਂ ਕਰਕੇ ਅਸੀਂ ਤਿਉਹਾਰ ਆਫਰ ਲਾਏ ਨੇ, ਜਿਹਦੇ 'ਚ ਅਗਲਾ ਜੇ ਖਾਣ ਵੀ ਆਊਗਾ, ਜਿਹਦੇ 'ਚ ਅਗਲਾ ਖਾ ਕੇ ਤਾਂ ਜਾਊਗਾ ਹੀ ਜਾਊਗਾ, ਪਲੱਸ ਉਹਨਾਂ ਨੂੰ ਵਾਸ਼ਿੰਗ ਮਸ਼ੀਨ, ਮੋਬਾਈਲ ਜਾਂ LCD ਲੈ ਸਕਦਾ, ਉਹ ਆਪਦਾ
ਹੂੰ
ਠੀਕ।
ਲੱਕ ਜਮਾ ਸਕਦਾ। ਮਤਲਬ ਕਿ ਖਾਣਾ ਤਾਂ ਹੈਗਾ ਹੀ ਹੈਗਾ ਤੇ ਐਕਸਟਰਾ ਪੈਸੇ ਵੀ ਨਹੀਂ ਦੇਣੇ ਹੈਗੇ।
ਹੂੰ
ਇਹ ਕਿੰਨੇ?
ਦੂਜੀ ਗੱਲ ਆ, ਚਾਹੇ ਤੂੰ ਵੱਧ ਖਾ ਲਾ, ਦੇਖ ਦੇਖ ਆ ਦੇ ਦੋ ਕੂਪਨ, ਪੰਜ ਕੂਪਨ, ਯਾਨੀ ਕਿ ਤਿੰਨੇ ਵੀ ਤੂੰ ਜਿੱਤ ਸਕਦਾ ਪਤੰਦਰਾ।
ਹਾਂ ਹਾਂ, ਇੱਕ ਬੰਦਾ ਤਿੰਨੇ ਕੂਪਨ ਵੀ ਜਿੱਤ ਸਕਦਾ। ਮਤਲਬ ਇੱਕ 'ਚ ਤੁਹਾਡਾ ਆਹ ਆ ਗਿਆ, ਇੱਕ 'ਚ ਆਹ ਆ ਗਿਆ, ਇੱਕ 'ਚ ਆਹ ਆ ਗਿਆ।
ਹਾਂ ਹਾਂ
ਤੁਹਾਡੀ ਪੂਰੀ ਦੀਵਾਲੀ ਤੇ ਪੂਰਾ ਵੱਡਾ ਵਾ ਕੰਮ।
ਅੱਛਾ ਜੀ, ਤਿਉਹਾਰਾਂ ਦਾ ਧਮਾਕਾ ਕਰਤਾ ਫਿਰ ਤਾਂ ਤੁਸੀਂ ਜੀ।
ਹਾਂ, ਆਹ ਦੱਸੋ ਬਾਈ ਇਹਨੂੰ ਯਾਰ, ਇਹਦੇ
ਹਾਂਜੀ ਹਾਂ ਵੀਰੇ, ਹਾਂ। ਇਹ ਵੀਰੇ ਐਵੇਂ ਹੈ, ਮਤਲਬ ਕਿ ਜਿਵੇਂ ਹੁਣ ਦੁਸਹਿਰਾ ਆਊਗਾ, ਦੁਸਹਿਰੇ ਦੇ ਵੀ ਆਪਾਂ ਚੱਕਾਂਗੇ ਪਰਚੀ, ਦੀਵਾਲੀ ਤੇ ਵੀ ਚੱਕਾਂਗੇ, ਗੁਰਪੁਰਬ ਤੇ ਵੀ ਚੱਕਾਂਗੇ, ਉਦੋਂ ਆਪਾਂ ਦੇਵਾਂਗੇ ਵੀਰੇ।
ਅੱਛਾ ਜੀ, ਯਾਨੀ ਕਿ ਜਿਹਦਾ ਪਰਚੀ ਨਿਕਲੀ ਫਿਰ ਤਾਂ ਖਤਮ ਕਰ ਦੋਗੇ ਦੁਸਹਿਰੇ ਤੇ?
ਨਾ ਨਾ ਵੀਰੇ, ਨਹੀਂ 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 ਵੀਰੇ, ਖਤਮ ਨਹੀਂ ਹੋਊਗੀ।
ਹਾਂ ਜੀ।
ਉਹ ਬੰਦਾ ਫੇਰ ਵੀ ਐਲੀਜੀਬਲ ਹੈ 1 ਜਨਵਰੀ ਤੱਕ, ਬਟ ਕੀ ਆ, ਉਹ 7 ਦਿਨਾਂ ਦਾ ਉਹਨੂੰ ਖਾਣਾ ਵੀ ਫ੍ਰੀ ਮਿਲ ਸਕਦਾ।
ਪੱਕੀ ਗੱਲ ਹੈ?
ਪੱਕੀ ਗੱਲ ਵੀਰੇ, ਮਤਲਬ ਕਿ ਜਿੱਦਾਂ ਤੁਸੀਂ ਖਾਣਾ ਆ ਕੇ ਡੇਲੀ 7 ਦਿਨ ਫ੍ਰੀ ਖਾਓ ਤੁਸੀਂ,
ਡੇਲੀ
ਕੁਛ ਮਰਜ਼ੀ ਖਾ ਸਕਦੇ ਹਾਂ?
ਕੁਛ ਮਰਜ਼ੀ ਵੀਰੇ, 7 ਦਿਨ ਕੁਛ ਮਰਜ਼ੀ ਖਾ ਸਕਦਾ ਉਹ, ਲਗਾਤਾਰ 7 ਦਿਨ ਕੁਛ ਵੀ ਖਾ ਸਕਦਾ ਵੀਰੇ।
ਜਿੰਨਾ ਮਰਜ਼ੀ ਢਿੱਡ ਭਰ ਕੇ।
ਪੱਕੀ ਗੱਲ ਹੈ?
ਵੀਰੇ ਪੱਕੀ ਗੱਲ ਆ।
ਇੱਕ ਟਾਈਮ ਇੱਕ ਦਿਨ 'ਚ ਜਾਂ ਤਿੰਨੇ ਟਾਈਮ ਜੀ?
ਜੋ ਵੀਰੇ ਇੱਕ ਦਿਨ 'ਚ ਉਹ ਜੋ ਮਰਜ਼ੀ ਖਾਈ ਚੱਲੇ, ਉਹਦੀ ਇੱਛਾ ਹੈ, ਜੋ ਮਰਜ਼ੀ ਕਰੇ ਉਹ।
ਅੱਛਾ ਜੀ, ਉਹਦੀ ਠੀਕ ਆ ਜੀ। ਫਿਰ ਤਾਂ ਯਾਰ ਮੈਨੂੰ ਤਾਂ ਕਰਵਾਓ ਯਾਰ, ਫਿਰ ਬਾਤ ਉਹ ਲਵਾਓ ਪੀਜ਼ਾ ਪੂਜਾ ਮੇਰੇ ਵਾਸਤੇ ਯਾਰ, ਮੈਂ ਤਾਂ ਖਾਵਾਂ।
ਬਸ ਠੀਕ ਹੈ ਵੀਰੇ, ਬਸ ਠੀਕ ਹੈ,
ਮੈਂ ਤਾਂ ਭੁੱਖ ਬਹੁਤ ਲੱਗੀ, ਮੈਂ ਤਾਂ ਮਾਰਕੀਟ ਤੋਂ ਚੱਲਿਆ ਸੀ, ਮੈਂ ਕੋਈ ਖਾ ਪੀ ਕੇ ਨਾ ਘਰੇ ਹੈ ਨਹੀਂ ਸੀ ਕੋਈ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਪੀਜ਼ਾ ਲਵਾ।
ਆ ਜਾ, ਬਹਿ ਜਾ ਫਿਰ।
ਹੋਰ ਯਾਰ, ਤੇ ਆਪਣੀ ਜਗ੍ਹਾ ਲੋਕੇਸ਼ਨ ਕਿੱਥੇ ਹੈ ਇਹ, ਜੇ ਬਾਈ ਚਾਂਸ ਆਉਣਾ ਹੋਵੇ ਕਿਸੇ ਨੇ?
ਆਏ ਕਰ ਓਏ,
ਲੋਕੇਸ਼ਨ ਵੀਰੇ ਆਪਣਾ ਜਿਹੜਾ ਸਿਵਲ ਹਸਪੀਟਲ ਦਾ ਬੰਦ ਗੇਟ ਪਿਆ, ਉਹਦੇ ਬਿਲਕੁਲ ਸਾਹਮਣੇ ਨਰਾਤਾ ਰਾਮ ਦੇ ਨਾਲ, ਵਿਧਾਂਤਾ ਹਸਪੀਟਲ ਦੇ ਨਾਲ ਆਪਣਾ ਵੀਰੇ ਪੰਜ ਤਾਰਾ ਰੈਸਟੋਰੈਂਟ ਹੈ, ਕੈਫੇ ਹੈ, ਉੱਥੇ ਆਓ।
ਹਾਂਜੀ, ਠੀਕ ਹੈ ਜੀ। ਇਹ ਜੇ ਘਰੇ ਬੈਠੇ ਮੰਗਾਉਣਾ ਹੋਵੇ?
ਘਰੇ ਨੰਬਰ ਕਰੋ ਵੀਰੇ, ਫੋਨ ਕਰੋ, ਆਪਣੀ ਡਿਲੀਵਰੀ ਫ੍ਰੀ ਆ।
ਅੱਛਾ ਜੀ, ਉਹ ਕਿੰਨੇ ਰੁਪਈਆਂ ਦਾ ਘੱਟੋ ਘੱਟ ਹੋਣਾ ਚਾਹੀਦਾ ਆਰਡਰ ਜੀ?
ਜਿਵੇਂ ਹੁਣ ਆਪਾਂ ਉਹਦੇ 400 ਦੇ ਪਲੱਸ ਦਾ ਹੋਣਾ ਚਾਹੀਦਾ ਜੀ ਆਰਡਰ। 400 ਪਲੱਸ ਸਿਟੀ ਦੇ ਵਿੱਚ ਜਿੱਥੇ ਮਰਜ਼ੀ ਹੋਊਗਾ ਆਪਾਂ ਪਹੁੰਚਾ ਕੇ ਦੇਵਾਂਗੇ।
400 ਪਲੱਸ ਦਾ ਜੀ।
500 ਕਰ ਲਿਓ, ਦੋ ਕੂਪਨ ਮਿਲ ਜਾਣਗੇ।
ਖਾ
ਵਾਹ, ਤਾਂ ਧਮਾਕਾ ਵੱਡਾ ਕਰਤਾ।
ਮੰਨ ਲਓ ਵੀ ਤੁਸੀਂ 500 ਦਾ ਆਰਡਰ ਕਰਦੇ, ਨਾਲੇ ਕੂਪਨ ਜਾਊ, ਨਾਲੇ ਤੁਹਾਡੇ ਸੇਮ ਖਾਣਾ ਜਾਊ, ਸੇਮ ਕੁਆਲਿਟੀ ਦਾ ਜਾਊਗਾ।
ਕਿੰਨੇ ਟਾਈਮ 'ਚ ਆਰਡਰ ਘਰੇ ਪਹੁੰਚਾ ਦੋਗੇ ਆਈਡੀਆ?
ਵੀਰੇ ਮੋਸਟਲੀ ਜਿਹੜਾ ਆਪਣਾ ਮਤਲਬ ਕਿ ਸਿਟੀ ਦੇ ਵਿੱਚ ਆਪਾਂ 20 ਤੋਂ 25 ਮਿੰਟਾਂ ਦੇ ਵਿੱਚ ਵਾਲੇ ਪਹੁੰਚਾ ਦੇਣਾ, ਅੱਧਾ
ਅੱਧਾ ਘੰਟਾ ਮੰਨ ਲਓ।
ਅੱਧਾ ਘੰਟਾ ਹੀ ਰੋਟੀ ਬਣਾਉਣ ਦੇ ਘਰੇ ਲੱਗਦਾ ਹੈਂ, ਫਿਰ ਤਾਂ ਯਾਰ ਨਜ਼ਾਰਾ ਆ ਗਿਆ।
ਘੰਟਾ। ਹਾਂ, ਬਸ ਉਹਦੇ ਵਿੱਚ ਪਹੁੰਚਾ ਦੇਣਾ ਆਪਾਂ।
ਲੈ ਯਾਰ, ਮੇਰਾ ਆਰਡਰ ਲਵਾਓ ਕਰਾਂ ਬਈ।
ਆਇਆ ਖਾਈਏ ਫਿਰ, ਆ ਜਾ ਆ ਜਾ ਆ ਜਾ।
ਠੀਕ ਲਾ ਦੋ ਬਾਈ ਪੀਜ਼ਾ ਲਾ ਦੋ।
ਆ ਜਾਓ ਮਿੱਤਰੋ, ਤੁਸੀਂ ਵੀ ਘਰੇ ਮੰਨ ਕੇ ਚਲੋ ਤੁਹਾਡੇ ਭੁੱਖ ਲੱਗੀ ਆ, ਤੁਹਾਡੇ ਕੋਲ ਘਰੇ ਬਣਾਉਣ ਨੂੰ ਕੁਝ ਨਹੀਂ ਹੈਗਾ, ਤਾਂ ਤੁਸੀਂ ਪੰਜ ਤਾਰਾ ਫਾਸਟ ਫੂਡ ਵਾਲਿਆਂ ਦੇ ਆ ਜਾਓ। ਨਾਲੇ ਤਾਂ ਵੀਰੇ ਤੁਹਾਡੀ ਭੁੱਖ ਮਿਟੂਗੀ, ਨਾਲੇ ਵੱਡੇ ਵੱਡੇ ਆਫਰ ਲੱਗੇ ਹੋਏ ਨੇ। ਆ ਜਾਓ ਮਿੱਤਰੋ।
LED ਹੈਗੀ ਤੁਹਾਡੇ ਕਿ ਨਾ?
LED ਤਾਂ ਖਰਾਬ ਆ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀ।
ਉਹ ਫਿਰ ਤਾਂ ਇੱਥੋਂ ਮਿਲੂ, ਆ ਜਾ ਬੈਠ
ਆ ਜਾਓ ਮਿੱਤਰੋ, ਇੱਥੇ ਬਹਿ ਕੇ ਖਾਵਾਂਗੇ।
ਬਹਿ ਜਾ।
ਆ ਜਾਓ ਪੰਜ ਤਾਰਾ ਫਾਸਟ ਫੂਡ ਵਾਲਿਆਂ।
ਬਸ ਫਾਸਟ ਫੂਡ।